DELHI CRIME NATIONAL NEWS ਦੇਖ ਰਹੇ ਸਰੋਤਿਆਂ ਦਾ ਧੰਨਵਾਦ। ਸੋ ਅੱਜ ਅਸੀਂ ਪਹੁੰਚੇ ਹਾਂ ਜੀ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਪਿੰਡ ਕਾਉਣੀ ਚ, ਜਿਹੜਾ ਦੋਦੇ ਕਾਉਣੀ ਦੇ ਨਾਮ ਨਾਲ ਜਾਣਿਆ ਜਾਂਦਾ ਪਿੰਡ ਕਾਉਣੀ। ਤੇ ਕਾਉਣੀ ਚ ਕੀ ਵੇਖਿਆ ਕਿ ਬਹੁਤ ਦੁਖੀ ਪਰਿਵਾਰਾਂ ਚੋਂ ਪਹਿਲਾਂ ਇੱਕ ਪਰਿਵਾਰ ਦੀ ਅਹ, ਵੀਡੀਓ ਤੁਹਾਡੇ ਰੂਬਰੂ ਕਰੀ ਹੈ, ਹੁਣ ਦੂਜੇ ਪਰਿਵਾਰ ਨੂੰ ਮਿਲਣ ਆਏ ਆ ਤੇ ਮੇਰੇ ਖਿਆਲ ਇੱਕ ਪਰਿਵਾਰ ਹੋਰ ਇਦਾਂ ਦਾ, ਉਹਦੇ ਨਾਲ ਵੀ ਤੁਹਾਡੀ ਤੁਹਾਡੇ ਰੂਬਰੂ ਕਰਾਵਾਂਗੇ। ਆ ਦੂਜੇ ਪਰਿਵਾਰ ਦੀ ਗੱਲਬਾਤ ਕਰਦੇ ਆ। ਸੋ ਪਰਿਵਾਰ ਦੇ ਜਿਹੜੇ ਹਾਲਾਤ ਨੇ ਅਹ ਸਾਡੇ ਨਾਲ ਮੌਜੂਦ ਨੇ ਘਰ ਦੇ ਮੁਖੀ ਹੈ ਵਿਚਾਰੀ ਆ, ਉਹਦਾ ਬੇਟਾ ਹੈ ਤੇ ਇਹਨਾਂ ਦੇ ਘਰ ਵਾਲੇ ਦੀ ਮੌਤ ਹੋਈ ਹੈ ਤੇ ਇਹ ਆਪ ਹੈਂਡੀਕੈਪਟ ਹੈ ਜਿਹੜੀ ਇਹ ਆ ਇੱਕ ਲੱਤ ਇਹਦੀ ਹੈ ਨਹੀਂ ਕਿ ਮੈਂ ਬੇਨਤੀ ਕਰਾਂ ਕੈਮਰਾਮੈਨ ਨੂੰ ਕਿ ਆ ਇਹਦੀ ਲੱਤ ਸਾਰੀ ਵਿਖਾਈ ਜਾਵੇ। ਤੇ ਇਹਨੂੰ ਜਿਹੜੀ ਵਾਹ ਦੀ ਵੀ ਸ਼ਿਕਾਇਤ ਆ ਤੇ ਹੋਰ ਵੀ ਜਿਵੇਂ ਨਾਰਮਲ ਬਿਮਾਰੀਆਂ ਜਿਹੜੀਆਂ ਬੈਠੇ ਬੰਦੇ ਨੂੰ ਲੱਗ ਜਾਂਦੀਆਂ, ਕਾਫੀ ਸਾਰੀਆਂ ਪ੍ਰੋਬਲਮਾਂ ਇਸ ਅਮ, ਔਰਤ ਨੂੰ ਵਿਚਾਰੀ ਨੂੰ, ਮਾਤਾ ਨੂੰ ਹੈਗੀਆਂ। ਸੋ ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਰਾਜਵੀਰ ਜੀ।
ਹੈ?
ਰਾਜਵੀਰ।
ਰਾਜਵੀਰ ਜੀ। ਰਾਜਵੀਰ ਜੀ, ਕਿੰਨਾ ਚਿਰ ਹੋ ਗਿਆ ਤੁਹਾਡੇ ਘਰ ਵਾਲੇ ਦੀ ਮੌਤ ਹੋਈ?
ਡੂਢ ਸਾਲ ਹੋ ਗਏ ਜੀ।
ਤੇ ਡੂਢ ਸਾਲ ਹੋ ਗਿਆ ਤੇ ਘਰ ਦਾ ਗੁਜ਼ਾਰਾ ਫਿਰ ਕਿਵੇਂ ਕਰਦੇ?
ਬਸ ਆਏਂ ਮੰਗ ਤੰਗ ਕੇ ਮਾੜਾ ਮੋਟਾ, ਮੁੰਡਾ ਦਿਹਾੜੀ ਦੱਪਾ ਜਾਂਦਾ ਏ, ਸਕੂਲ ਜਾ ਵੜਦਾ, ਕਿਤੇ ਨਹੀਂ ਜਾਂਦਾ। ਇਸ ਤਰ੍ਹਾਂ।
ਤੁਸੀਂ ਆਪਦੇ ਕੰਨਾਂ ਨਾਲ ਸੁਣ ਲਿਆ ਵੀ ਮੁੰਡਾ ਮੇਰਾ ਵਿਚਾਰਾ ਦਿਹਾੜੀ ਦੱਪਾ ਜਾਂਦਾ, ਕਿਤੇ ਲੱਗਦੀ ਹੈ ਦਿਹਾੜੀ, ਕਿਤੇ ਨਹੀਂ ਲੱਗਦੀ। ਤੇ ਅਹ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਤੁਹਾਡਾ ਇੱਕ ਜਿਹੜਾ ਸ਼ੇਅਰ ਕਰਿਆ ਇਸ ਪਰਿਵਾਰ ਦੇ ਬਹੁਤ ਕੰਮ ਆਊਗਾ ਤੇ ਇਹਨਾਂ ਦੀ ਬਹੁਤ ਮਦਦ ਹੋ ਸਕਦੀ ਹੈ। ਤੇ ਅਸੀਂ ਵੀ ਬੇਨਤੀ ਕਰਦੇ ਹਾਂ ਐਨ ਆਰ ਆਈ ਵੀਰਾਂ ਨੂੰ, ਦਾਨੀ ਸੱਜਣਾ ਨੂੰ ਤੇ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਪਰਿਵਾਰਾਂ ਦੀ ਸਾਰ ਲਈ ਜਾਵੇ, ਇਹਨਾਂ ਨੂੰ ਬਣਦਾ ਜਿਹੜਾ ਹੱਕ ਦਿੱਤਾ ਜਾਵੇ। ਤੁਹਾਡੀ ਹੈਂਡੀਕੈਪਟ ਦੀ ਪੈਨਸ਼ਨ ਲੱਗੀ ਹੈ ਜੀ?
ਨਹੀਂ ਜੀ।
ਨਹੀਂ ਲੱਗੀ ਜੀ?
ਨਹੀਂ।
ਤੇ ਤੁਸੀਂ ਇਹ ਆਪਦੇ ਪਿੰਡ ਦੇ ਮੈਂਬਰ ਸਰਪੰਚ ਨੂੰ ਕਹਿ ਕੇ, ਅਹ, ਸਰਪੰਚ ਸਾਹਿਬ ਨੂੰ ਜਾਂ ਮੈਂਬਰ ਸਾਹਿਬ ਨੂੰ ਕਹਿ ਕੇ ਅਹ, ਪੈਨਸ਼ਨ ਤਾਂ ਲਵਾ ਸਕਦੇ ਹੋ?
ਲਵਾ ਸਕਦੇ ਹਾਂ ਜੀ।
ਆ ਤੇ ਫਿਰ ਕਹੋ ਉਹਨਾਂ ਨੂੰ ਪੈਨਸ਼ਨ ਤਾਂ ਲਵਾਓ ਤੁਹਾਡੀ।
ਇੱਕ ਬਸ ਮੈਥੋਂ ਆਪਦਾ ਤੋਰਾ ਫੇਰਾ ਨਹੀਂ ਹੁੰਦਾ ਜੀ, ਤਾਂ ਕਰਕੇ ਵੀ ਪਹੁੰਚ ਨਹੀਂ ਹੁੰਦੀ ਇੰਨੀ।
ਤੇ ਆ ਮੁੰਡਾ ਜਿਹੜਾ ਇਹਦਾ ਮਾਤਾ ਦਾ ਨਾਲ ਬੈਠਾ ਤੇ ਜਿਵੇਂ ਕਹਿੰਦੇ ਆ ਵੀ ਐਡੇ ਐਡੇ ਜਵਾਕ ਆ ਜਿਹੜੇ ਸੁੱਤੇ ਪਏ ਨਹੀਂ ਉੱਠਦੇ ਤੇ ਖੇਡਣ ਦੀਆਂ ਉਮਰਾਂ ਤੇ ਖੇਡਣ ਦੀਆਂ ਉਮਰਾਂ 'ਚ ਜਿਹੜਾ ਘਰ ਦੀ ਕਬੀਲਦਾਰੀ ਚੱਕਣੀ ਪੈ ਗਈ, ਆਪਦੀ ਮਾਂ ਦਾ ਪਾਲਣ ਪੋਸ਼ਣ ਕਰਨਾ ਪੈ ਗਿਆ। ਸੋ ਕਰਦੇ ਆ ਉਹ ਮੁੰਡੇ ਨਾਲ ਵੀ ਗੱਲਬਾਤ। ਹਾਂ ਬੇਟਾ, ਕੀ ਨਾਮ ਹੈ ਤੇਰਾ?
ਮੇਰਾ ਨਾਮ ਜੀ ਅਰਸ਼ਦੀਪ ਸਿੰਘ ਹੈ ਜੀ।
ਅਰਸ਼ਦੀਪ ਸਿੰਘ, ਅਹ, ਪੜ੍ਹਾਈ ਪੜੂਈ ਤਾਂ ਹੁਣ ਮੈਨੂੰ ਤੁਹਾਡੇ ਹਾਲਾਤਾਂ ਤੋਂ ਲੱਗਦਾ ਵੀ ਤੁਸੀਂ ਨਹੀਂ ਕਰਦੇ ਹੋ।
ਨਹੀਂ, ਪੜ੍ਹਾਈ ਤਾਂ ਕਿਰਾ।
ਤੇ ਕੀ ਕਰਦੇ ਹੋ ਹੁਣ ਇਸ ਟਾਈਮ?
ਮਿਸਤਰੀ ਨਾਲ ਕੰਮ ਤੇ ਜਾਂਦੇ ਜੀ।
ਦਿਹਾੜੀ ਦੱਪਾ ਕਰਦੇ ਹੋ?
ਹਾਂਜੀ।
ਤੇ ਕਿਵੇਂ ਘਰ ਦਾ ਗੁਜ਼ਾਰਾ ਫਿਰ ਚੱਲਦਾ ਤੁਹਾਡਾ?
ਐਂ ਬਸ ਦਿਹਾੜੀ ਦੱਪੇ ਜਾ ਕੇ, ਕਿਤੇ ਦਿਹਾੜੀ ਲੱਗਦੀ ਹੈ ਜੀ, ਕਿਤੇ ਨਹੀਂ, ਕਿਤੇ।
ਹਾਂ, ਮੈਂ ਉਹੀ ਗੱਲ ਕਰਦਾ ਨਾ ਵੀ ਦਿਹਾੜੀ ਵੀ ਰੈਗੂਲਰ ਨਹੀਂ ਲੱਗਦੀ ਗੀ, ਕਿਤੇ ਦਸ ਦਿਨ ਘਰੇ ਵੀ ਰਹਿਣਾ ਪੈ ਜੇ ਤਾਂ ਫਿਰ ਕਿਵੇਂ ਕਰਦੇ ਹੋ?
ਫਿਰ ਹੀ ਜਾਣਾ ਪੈ ਜਾਂਦਾ ਜੀ ਬਾਹਰ ਅੰਦਰ, ਫਿਰ ਮੰਗ ਤੰਗ ਕੇ ਕੁਛ ਕਰ ਲੈਂਦੇ ਜੀ, ਐਂ ਗੁਜ਼ਾਰਾ ਕਰ ਲਈਦਾ ਜੀ।
ਤੇ ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਜੀ, ਸਾਡੀ ਮਦਦ ਕੀਤੀ ਜਾਵੇ ਜੀ।
ਐਨ ਆਰ ਆਈ ਵੀਰਾਂ ਤੋਂ?
ਐਨ ਆਰ ਆਈ ਵੀਰਾਂ ਨੂੰ ਕਿਹਾ ਜੀ ਮ- ਮਦਦ ਕਰੋ ਸਾਡੀ।
ਸੋ ਤੁਸੀਂ ਆਪਦੇ ਕੰਨਾਂ ਨਾਲ ਸੁਣ ਲਿਆ ਤੇ ਇਹਨਾਂ ਦੀ ਵੀਡੀਓ ਵੱਧ ਤੋਂ ਵੱਧ ਮੇਰੇ ਵੀਰ ਸ਼ੇਅਰ ਕਰ ਦਿਓ, ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਇਸ ਪਰਿਵਾਰ ਦਾ ਪੁੰਨ ਲੱਗੂਗਾ। ਤੇ ਅਸੀਂ ਫੇਰ ਐਨ ਆਰ I ਵੀਰਾਂ ਨੂੰ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਨੇ ਵੀ ਇਹਨਾਂ ਦੀ ਮਦਦ ਕਰਨੀ ਹੋਵੇ ਤੇ ਆਹ ਜਿਹੜੀ ਇਹਨਾਂ ਦੀ ਅਹ, ਬੈਂਕ ਦੀ ਕਾਪੀ, ਖਾਤਾ ਨੰਬਰ, ਮੈਂ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਖਾਤਾ ਨੰਬਰ ਜ਼ੂਮ ਕਰਕੇ ਦਿਖਾ ਦਿਓ ਤੇ ਇਹਨਾਂ ਦਾ ਨੰਬਰ ਵੀ ਬੋਲ ਦਿੰਨੇ ਆ। ਤੁਹਾਡੇ ਕੋਲ ਟੈਲੀਫੋਨ ਹੈਗਾ? ਹਾਂ, ਕਿੰਨਾ ਨੰਬਰ ਆ ਜੀ, ਬੋਲ ਦਿਓ।
ਚੁਰਾਸੀ ਦੋ ਸੱਤਰ ਪੰਦਰਾਂ ਇੱਕ ਅਠਾਈ।
ਦੁਬਾਰਾ ਬੋਲ ਦਿਓ।
ਚੁਰਾਸੀ ਦੋ ਸੱਤਰ ਪੰਦਰਾਂ ਇੱਕ ਅਠਾਈ।
ਸੋ ਇਸ ਨੰਬਰ ਤੇ ਤੁਸੀਂ ਇਸ ਪਰਿਵਾਰ ਨਾਲ ਸੰਪਰਕ ਕਰ ਸਕਦੇ ਹੋ ਤੇ ਜੁੜੇ ਰਹਿਣਾ ਦਿੱਲੀ ਕ੍ਰਾਈਮ ਨੈਸ਼ਨਲ ਨਿਊਜ਼ ਨਾਲ। ਮਿਲਦੇ ਹਾਂ ਜਲਦੀ ਅਗਲੀ ਰਿਪੋਰਟ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।
Delhi crime national news, ਨਜ਼ਰ ਸਭ ਪਰ।